ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ ਜੀ? ਤੇ ਕਰਤੀ ਹੈ ਜੀ ਬਲੌਗ ਦੀ ਸਟਾਰਟਿੰਗ। ਵੈਸੇ ਉੱਠਣਾ ਟਾਈਮ ਨਾਲ ਸੀ ਅੱਜ, ਪਰ ਹੋ ਲੇਟ ਹੀ ਗਏ, ਹੋ ਗਏ ਸਾਢੇ ਦਸ। ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ ਤੇ ਕੀ ਬਣਦਾ। ਤੇ ਬਸ ਸੈੱਟ ਆ ਕੰਮ, ਚੱਲਦੇ ਆ, ਦੇਖਦੇ ਆ ਹੁਣ ਗੁਰੂ ਸਰ ਨਹਾ ਧੋ ਕੇ। ਹਾਂਜੀ, ਕਰੋ ਜੀ ਆਪਣਾ ਜਨੌਰਾਂ ਦਾ ਹਰੀ ਬੈਠਾ ਵਾਲਾ। ਕੰਧ ਨਾ ਕਦੀ ਉਹ ਕੰਧ ਨਾ ਲੱਗ ਰੋਇਆ, ਗਲ ਲਾ ਲਾ ਮਾਏ ਮੇਰੀ ਆਖਰੀ ਸਾਹ ਆ ਗਏ, ਏ ਮਰ ਗਏ। ਹਾਂਜੀ ਹਾਂਜੀ, ਕਾਪੀਰਾਈਟ ਨਾ ਆ ਜੇ। ਆ ਭੈਣ ਨੇ ਤਾਰ ਜੀ ਵੜਦੀ। ਓਹੋ, ਗਹਿਰਾਂ ਨਾ ਗੱਲ ਕਰਦੀ, ਇਹ ਮਾੜੇ ਲੇਖ ਕਿੱਥੋਂ ਤੱਕ ਆ ਗਏ ਕਹਿੰਦਾ, ਤੇ ਨਸ਼ਾ ਕੀਤੀ ਨਾ ਵਫਾ ਵਿਚਾਰੇ ਭਿੰਦਰ ਨੂੰ। ਹਾਂਜੀ ਮੇਰੇ ਦੋਸਤੋ, ਤੇ ਮੈਂ ਜਾਣਾ ਬਸ ਉਧਰਲੇ, ਤੂੰ ਛੇਤੀ ਆਇਆ ਚੰਗਾ। ਆਇਆ ਆਇਆ। ਤੇ ਬਈ ਖਰਾਕਾਂ ਪਾਤੀਆਂ ਸੁੱਕਣੀਆਂ ਹਨਾ ਟਾਈਮ ਨਾਲ ਹੀ। ਉਹ ਮੰਨ ਕੇ ਚਲੋ ਸਰੋਂ ਤਾਂ ਧੁੱਪੇ ਹੀ ਪਾਤੀ। ਤੇ ਆ ਯਾਰ ਮਤਲਬ ਨਾ ਇਹਨਾਂ ਨੂੰ ਫਿਰ ਕਿੱਥੇ ਕਿੱਥੇ ਚੱਕ ਕੇ ਧਰ ਕੇ ਵਿਹੜੇ 'ਚ, ਤੁਸੀਂ ਆਪ ਸਮਝਦੇ ਹੋ। ਇਹ ਇੱਕ ਥਾਂ ਤੇ ਇੱਥੇ ਸਭ ਤੋਂ ਵੱਧ ਧੁੱਪ ਆਉਂਦੀ ਹੁੰਦੀ ਦੁਪਹਿਰੇ ਕਰੜੀ, ਤੇ ਇੱਥੋਂ ਦੀ ਅੱਜ ਅੱਜ ਦੀ ਧੁੱਪ ਲੱਗ ਜੂਗਾ ਸਾਰਿਆਂ ਖੁਰਾਕਾਂ ਨੂੰ ਆਪਣੀਆਂ ਨੂੰ। ਤੇ ਹੱਥ ਨੇ ਆ ਕੇ ਇਹਨਾਂ ਨੂੰ ਕਰ ਦਾਂਗਾ ਬਾ ਪੈਕ। ਚੁੱਪ ਕਰ ਜਾ ਯਾਰ, ਵੀਡੀਓ ਬਣਾ ਲੈਂਦੇ ਭੈਣ ਨੂੰ ਤੇਰੇ। ਤੇ ਚਾਹ ਪਵਾਤੀ ਕੰਜਰ ਦੇ ਪੁੱਤ ਨੇ, ਤੇ ਤੇ ਹੱਥ ਚੜੀ ਜਾਂਦਾ ਸਾਨੂੰ। ਤੇ ਬਸ ਠੀਕ ਹੈ ਇਹ ਜੀ।
ਡਰਾਉਣਾ ਵੀ ਪੈਂਦਾ ਹੈ ਤੈਨੂੰ ਫਿਰ, ਐਂ ਬਾਹਲਾ ਚੰਬਲ ਜਾਂਦਾ ਹੈ, ਠੀਕ ਹੈ ਕਿ ਨਹੀਂ? ਹੁਣ ਆਪਾਂ ਚੱਲਦੇ ਆ ਗੁਰੂ ਸਰ। ਗੁਰੂ ਸਰ ਕਿਵੇਂ ਚੱਲਾਂਗੇ ਵੀਰੇ? ਠੀਕ ਹੈ, ਇਧਰੋਂ ਸਾਰਾ ਕੰਮ ਨਿਬੇੜ ਗਏ। ਕੰਮ ਕੀ ਨਿਬੇੜਨਾ ਸੀ, ਕੰਮ ਤਾਂ ਕਰਨੇ ਨੂੰ ਹੁੰਦਾ, ਤੜਕੋ ਤੜਕੀ ਕਬੂਤਰ ਬਾਹਰ ਕੱਢਣੇ, ਦੋ ਕੱਢੇ ਨਹੀਂ ਅੱਜ, ਬਸ ਇੰਨੀ ਗੱਲ ਹੈ ਹਨਾ। ਤੇ ਇਧਰੋਂ ਬਸ ਚੱਲਦੇ ਆ ਆਪਾਂ ਸਿੱਧਾ ਉਧਰ, ਨਹਾਉਣੇ ਆ, ਧੋਣੇ ਆ, ਨਵੇਂ ਪਾਉਣੇ ਆ ਲੀੜੇ, ਤੇ ਉਧਰੋਂ ਸਿੱਧਾ ਹੀ ਗੁਰੂ ਸਰ ਲੰਘ ਚੱਲਾਂਗੇ, ਕਿਉਂਕਿ ਆਪਣੇ ਅੱਖਾਂ ਵਾਲੀ ਊਂ ਤਾਂ ਬਿਮਾਰੀ ਟਿਕ ਗਈ ਆਪਣੇ ਅੱਖਾਂ ਵਾਲੀ, ਪਰ ਫਿਰ ਵੀ ਬਾਈ ਚਾਂਸ ਤੂੰ ਸਮਝਦੇ ਹੋ ਕਈ ਵਾਰੀ ਉਦੀ ਉੱਦਾਂ ਦੀ ਗੱਲ ਹੋ ਜਾਂਦੀ ਆ, ਉਹਦੇ ਕਰਕੇ। ਤੇ ਆਪਾਂ ਬਸ ਹੁਣ ਉਧਰਲੇ ਘਰੇ ਚੱਲਦੇ ਆ, ਚਾਹ ਚੂ ਪੀ ਲਈ ਵੀਰੇ ਹਨਾ। ਕੁਛ ਆਪਾਂ ਸਮਾਨ ਜਿਹਾ ਲੈ ਕੇ ਜਾਣਾ ਉੱਥੇ ਬਾਈ ਵਾਸਤੇ ਰਾਹ ਚੋਂ ਫੜ ਕੇ ਹਨਾ, ਉਹਦੇ ਉੱਥੇ ਮਾਤਾ ਹੋਈ ਪਈ ਬੱਚਿਆਂ ਦੇ, ਉਹ ਕੁਛ ਇੰਜੈਕਸ਼ਨ ਤੇ ਕੋਈ ਹੋਰ ਦਵਾਈਆਂ ਬੂਟੀਆਂ ਉਹ ਰਸਤੇ ਚੋਂ ਫੜ ਲਾਂਗੇ ਆਪਾਂ। ਰਸਤੇ 'ਚ ਸੁਖਿੰਦਰ ਪਿਉਰੀ ਜੀ ਨੂੰ ਵੀ ਚੜਾਉਣਾ। ਤੇ ਉਹ ਸਾਡੇ ਜਿਹੜੇ ਕਬੂਤਰ ਬਈ ਦੇਣ ਨੂੰ ਲਿਆਂਦੇ ਸੀ ਆਪਾਂ ਪਿੰਡੋਂ ਕਿਸੇ ਨੂੰ, ਤੇ ਹੁਣ ਉਹ ਕਹਿੰਦੇ ਵੀ ਬਈ ਅਖੇ ਕਬੂਤਰ ਮੈਂ ਦਸ ਦਿਨ ਰੋਕ ਕੇ ਲੈ ਜਾਊਂਗਾ। ਕਹਿੰਦਾ ਵੀ ਕਿਸ ਤੋਂ ਪੁੱਛਿਆ ਸੀ ਕਿ ਚੜ੍ਹਦੇ ਪਤਾ ਨਹੀਂ ਨਵੇਂ ਮਹੀਨੇ ਅਖੇ ਚੜ੍ਹਦੇ ਮਹੀਨੇ ਛੱਡੀ ਦੇ ਹੁੰਦੇ ਆ, ਤੇ ਕਹਿੰਦੇ ਅਖੇ ਤੁਹਾਨੂੰ ਦਸ ਦਿਨ ਰੋਕ ਕੇ ਲੈ ਜਾਵਾਂਗੇ। ਮੈਂ ਕਿਹਾ ਯਾਰ ਮੈਂ ਤਾਂ ਪਹਿਲਾਂ ਹੀ ਨਹੀਂ ਸਮਝਦੇ ਕੰਜਰ ਤੇ, ਮੈਂ ਤੁਹਾਡੇ ਵਾਸਤੇ ਐਮਰਜੈਂਸੀ ਚਾਰ ਕਬੂਤਰ ਲੈ ਕੇ ਦਿੱਤੇ, ਤੇ ਉਹ ਕਹਿੰਦੇ ਹੁਣ ਬਈ ਦਸ ਦਿਨ ਰੱਖ ਲਾ ਪੁੱਤ ਬਣੇ ਤੇ ਅਸੀਂ ਫਿਰ ਛੱਡਾਂਗੇ ਅਗੇ। ਉਹ ਸਮਾਧ ਤੇ ਛੱਡਣੇ ਉਹਨੇ, ਦੋ ਤਾਂ ਪਿੰਡ ਹੀ, ਦੋ ਕਿਤੇ ਹੋਰ ਤੇ ਦੋ ਕਿਤੇ ਹੋਰ, ਛੇ ਕਬੂਤਰ ਛੱਡਣੇ। ਮੁੜ ਕਹਿੰਦੇ ਕਿ ਛੇ ਇਕੱਠੇ ਹੀ ਲੈ ਜਾਵਾਂਗੇ। ਮੈਂ ਕਿਹਾ ਯਾਰ ਚਲੋ ਕੋਈ ਨਾ, ਮੈਂ ਫਿਰ ਠੀਕ ਆ ਹਨਾ ਵੀ ਰੱਖ ਲੈਂਦੇ ਆ ਭਾਈ, ਹੋਰ ਕੀ ਕਰ ਸਕਦੇ ਆਂਗੇ ਯਾਰ ਹਨਾ, ਸਿਆਣੇ ਮਾਣੇ ਬੰਦੇ ਆ ਪਿੰਡ ਦੇ, ਆਪਣੇ ਆਪਣੇ ਭਰਾ ਹੈ, ਚਲੋ ਕੋਈ ਚੱਕਰ ਨਹੀਂ। ਮੈਂ ਕਿਹਾ ਗੋਤੀ ਆ, ਬਾਕੀ ਸਾਡਾ ਸਾਰਾ ਪਿੰਡ ਸਿੱਧੂਆਂ ਦਾ ਹੀ ਹੈ, ਆਪਣਾ ਗੋਤ ਵੀ ਸਿੱਧੂ, ਆਪਣਾ ਸਾਰਾ ਪਿੰਡ ਹੀ ਲਗਭਗ ਸਿੱਧੂਆਂ ਦਾ, ਤੇ ਤਾਂ ਕਰਕੇ ਤੇ ਚੱਲਦੇ ਆਂ। ਹੁਣ ਗੱਲ ਦਾ ਕੀਤੀ ਆ ਬਣਾ ਲਿਆ, ਮੈਨੂੰ ਲੱਗ ਗਿਆ ਪਤਾ, ਮੈਂ ਤੇ ਨਿਕਲੀ ਇੱਥੋਂ ਤੇ ਨਹਾਈਏ ਧੋਈਏ ਤੇ ਚੱਲੀਏ ਘਰੋਂ। ਹਾਂਜੀ, ਹੋ ਗਏ ਨਹਾ ਧੋ ਕੇ ਹੋ ਗਏ ਰੈਡੀ, ਤੇ ਬਸ ਚੱਲਦੇ ਆਂ ਬਈ ਗੁਰੂ ਸਰ ਨੂੰ, ਚੋਬਰ ਨੂੰ ਚੜਾ ਲਈਏ। ਹਾਂਜੀ, ਆ ਗਈ ਜੀ ਪਿਉਰੀ। ਹੁਣ ਇੱਥੋਂ ਚੱਕਦੇ ਅਸੀਂ ਔਰਤ ਪਿਉਰੀ ਨੂੰ, ਠੀਕ ਹੈ। ਦੋਵੇਂ ਅਸੀਂ, ਮੈਂ ਪਤਾ ਨਹੀਂ ਕੀ ਕਹਿਣ ਲੱਗਾ ਸੀ, ਗਲਤ ਹੋਈ ਗੱਲ, ਚੱਲ ਛੱਡੋ ਬਾ, ਚੱਲਦੇ ਆ ਯਾਰ। ਮੈਂ ਲੇਟ ਬਾਹਲੇ ਹੋ ਗਏ ਭਾਈ, ਅੱਧਾ ਦਿਨ ਕਰਤਾ ਸੀ ਇੱਥੇ ਹਨਾ ਯਾਰ। ਕਿਤੇ ਹੀ ਤੜਕੇ ਦਸ ਵਜੇ ਜਾਣਾ ਸੀ ਤੇ ਕਿਤੇ ਵੱਜ ਗਿਆ ਇੱਕ, ਤਿੰਨ ਚਾਰ ਤੇ ਦੋ ਤਿੰਨ ਚਾਰ ਕਿੱਧਰ ਆ ਗਏ ਲੈ, ਦਸ ਵਜੇ ਜਾਣਾ ਸੀ, ਗਿਆਰਾਂ ਬਾਰਾਂ ਇੱਕ, ਤਿੰਨ ਘੰਟੇ ਦਾ ਫਰਕ ਪੈ ਗਿਆ, ਤਿੰਨ ਘੰਟੇ ਲੇਟ ਹੋ ਗਏ।
ਟੱਕ ਜੇ ਕਦੋਂ ਮਾਰੀ ਜਾਂਦਾ ਯਾਰ।
ਮੈਂ ਤਿੰਨ ਚਾਰ ਲੈ ਉਹੀ ਆਊਟ ਹੋਏ ਪਏ ਆ ਭੈਣ ਚੋ ਯਾਰ, ਪਤਾ ਹੀ ਨਹੀਂ ਕੀ ਦਿਮਾਗ ਨੂੰ ਹੋਇਆ ਹਨਾ। ਹਾਂਜੀ, ਆ ਦੇਖਿਓ ਲੰਗਰ ਦਿਸ ਨਾ ਜਾਵੇ ਕੰਜਰ ਨੇ, ਕਿੰਨਵੀਂ ਛੇਵੀਂ ਸੱਤਵੀਂ ਕੌਲੀ ਆ ਨਾ ਓਏ।
ਇਹ ਤੋਂ ਪਹਿਲਾਂ ਇੱਕ ਗਾਲੀ ਚਾਰ ਚਾਰ ਪੰਜ ਛੇ ਸੱਤ ਸੱਤ।
ਹਾਂ, ਚਾਰ ਤੋਂ ਪਹਿਲਾਂ, ਤਿੰਨ ਤੋਂ ਪਹਿਲਾਂ, ਸੱਤ ਦਬਲੇਟੀ ਤੁਰੀ ਜਾਂਦੇ ਮੁੰਡੇ। ਬਾਕੀ ਲੇਟ ਤਾਂ ਹੋ ਗਏ ਬਹੁਤ ਅਸੀਂ, ਚਲੋ ਮੈਂ ਲੇਟ ਤਾਂ ਹੋਏ ਆ ਤੇ ਡਾਕੇ ਤਾਂ ਚੱਲ ਗਏ ਫਿਰ। ਹਾਂਜੀ, ਚੱਕ ਲਈਆਂ ਜੀ ਦੋ ਪਲੇਟਾਂ ਹੋਰ, ਦੇਖੋ ਕਿੰਨੇ ਭੁੱਖੜ ਹੈ। ਉਹ ਭੈਣ ਚੋਂ ਚੁੱਟ ਗਈ ਓਏ, ਘਾਟਾ ਪੈ ਗਈ। ਚੱਲ ਕੋਈ ਨਾ ਕੋਈ ਨਾ ਕੋਈ ਨਾ, ਵਿੱਚ ਗੁੜੋ ਦੇ। ਹਾਂ, ਭੁੱਖੜ ਲੋਕ ਮਾਨਾਂ ਦੇ ਨਾਲ ਪਿਉਰੀ ਵਾਲ ਨੂੰ ਵੀ ਰਲਾ ਲਿਆ, ਠੀਕ ਆ। ਘੱਟੋ ਘੱਟ ਅੱਠ ਪਲੇਟਾਂ ਉੱਠ ਕੇ ਦੋ ਪਲੇਟਾਂ ਜਾਂਦੇ ਨੇ ਹੋਰ ਚੱਕ ਲਿਆਂਦੀਆਂ, ਅਗੇ ਰਾਹ 'ਚ ਤੁਰੇ ਜਾਂਦੇ ਖਾਵਾਂਗੇ। ਮੈਂ ਕਿਹਾ ਇਹ ਵੀ ਸਹੀ ਹੈ। ਹਾਂਜੀ, ਪਹੁੰਚ ਪਹੁੰਚ ਗਏ ਜੀ, ਇੱਧਰ ਆ ਗਏ। ਹੋ ਤਾਂ ਲੇਟ ਹੀ ਗਏ, ਪਰ ਚਲੋ ਦੇਰ ਆਏ ਦਰੁਸਤ ਆਏ, ਸਹੀ ਗੱਲ ਹੈ ਕਿ ਨਹੀਂ? ਕੰਜਰ ਦਾ ਕੋਈ ਸਮਾਨ ਨਾ ਭੁੱਲਿਆ ਅੱਗੇ ਆਪਾਂ। ਚੱਲ ਗਨ ਟੈਸਟਿੰਗ ਕਰਦੇ ਆਂ, ਖੜ ਜਾ, ਇੱਥੇ ਨਾ ਨੱਪਦੀ ਘੋੜਾ, ਚੱਲ ਤੇ ਉਹੀ ਗੱਲ ਕਰਦੇ ਆਂ। ਕੋਈ ਨਾ ਕੋਈ ਪਤਾ ਪਤਾ ਬੇਫਿਕਰ ਹੋਇਆ ਤੂੰ, ਚੱਲ ਚੱਲ ਯਾਰ। ਮੈਂ ਤਾਂ ਕਹਿੰਦਾ ਤੂੰ ਮੈਨੂੰ ਮੌਕਾ ਦੇ ਸੁਨਹਿਰੀ ਅਫਸਰ ਇਹ।
ਚੱਲ ਠੀਕ ਆ। ਬਹੂ ਨਾ ਬੱਚੇ ਉਡਾ ਕੇ ਪਹਿਲੇ ਚਾਰ ਬੈਠੇ ਆ, ਮਤਲਬ ਤਾਈ ਤੁਰੀ ਜਾਂਦੀ ਗਾਂ ਤੋਂ। ਇੱਥੋਂ ਨਹੀਂ, ਇੱਥੋਂ ਨਹੀਂ ਖੜਦਾ।
ਵੱਡੇ ਗੇਟ ਤੇ।
ਕਿੱਧਰ ਗਾਂ ਆ ਕੇ ਚਲਾ ਗਿਆ ਹੋਣਾ ਨਾ।
ਵੱਡੇ ਗੇਟ ਉਧਰ ਰੱਖੀ ਜਾਂਦਾ ਤੈਨੂੰ।
ਚੱਲ ਉਧਰ ਚੱਲਦੇ ਆ, ਚੱਲ ਚੱਲ ਗਏ। ਛੋਟੀ ਗਾੜੀ ਹੈ ਕਿ ਸਾਡਾ ਬੰਦਾ।
ਨਹੀਂ ਨਹੀਂ, ਭੂਆ ਕਹਿੰਦੀ ਮੈਂ ਖੜਾ ਸੀ ਨਾ, ਭੂਆ ਕਹਿੰਦੀ ਤਾਂ ਐ ਖੜਾ ਸੀ ਸਿਕਿਉਰਿਟੀ, ਮੈਂ ਭੂਆ ਤੇਰੀ ਸਿਕਿਉਰਿਟੀ ਤੇ ਖੜਾ।
ਹਾਂ ਹਾਂ ਹਾਂ, ਹੁਣ ਕਾ ਭੂਆ ਤੇਰੀ ਜੈਡ ਸਿਕਿਉਰਿਟੀ ਲਾਤੀ ਕਹਦੇ ਬਾਈ ਗੋਰੇ ਨੇ। ਚੱਲ ਚਲਾ ਕੇ ਦੇਖੀਏ ਇਹਨੂੰ। ਚੱਲ ਉਹ ਨਾ ਹੋਏ ਇੰਨੀ ਵਾਰ ਟਾਈਮ ਵੀ ਕਿਤੇ ਚੱਲ ਚੱਲੇ ਵੀ ਨਾ ਹੈ।
ਬਣਾਏਗਾ ਸਿੱਧੀ ਬਣਾ ਲਾ, ਸਿੱਧੀ ਵਿੱਚ
ਹੋਰ ਰੇਡੀ ਬਣਾਉਂਗਾ ਕੋਈ ਨਾ, ਇੱਕ ਹੋਰ ਲਿਆਵਾਂਗੇ ਗਰਾਊਂਡ ਚ ਆਪਾਂ ਫੜ ਕੇ।
ਹੈ।
ਚਲਾਈ ਤਾਂ ਨੂੰ ਦੇਖਤਾ ਸੀ ਫਿਰ ਚਾਹ ਪਾਈ ਪਈ ਹੈ ਮੇਰੀ, ਛੇਤੀ ਕਰ।
ਪਹਿਲਾਂ ਹੀ ਲਿਆਉਂਦਾ ਇੰਨੀ ਵਾਰ ਟਾਈਮ। ਤਾਂ ਨੂੰ ਚਲਾ, ਤਾਂ ਨੂੰ ਚਲਾਵਾਂ।
ਹਾਂ, ਤਾਂ ਨੂੰ ਹੋਰ ਥੱਲੇ ਥੋੜਾ ਮਾਰੇਗਾ, ਤਾਂ ਨੂੰ ਮਾਰ
ਆ ਸਹੀ ਕਰ ਲੈਂਦੇ, ਆ ਸਹੀ ਕਰ ਲੈਂਦੇ। ਆ ਬਾਲਾ ਫਸਾ ਕੇ ਨਹੀਂ ਰੱਖਣਾ, ਐ ਪੁੱਲਾ ਹੀ ਰੱਖਣਾ ਹੀ ਬਸ।
ਬਾਤ ਯਾਰ, ਹੋਰ ਥੋੜਾ ਹੋਰ ਲਾ ਲੈਣਾ ਇਹਨਾਂ ਕੀ।
ਇਹਨੇ ਇਹ ਇੰਨਾ ਕੁ ਬਸ ਢਿੱਲ- ਢਿੱਲਾ ਹੀ ਰੱਖਣਾ ਬਾਈ, ਕਹਿੰਦਾ ਢਿੱਲਾ ਰੱਖ।
ਅੱਛਾ, ਤਾਂ ਨੂੰ ਤਾਂ ਨੂੰ ਤਾਂ ਨੂੰ ਤਾਂ ਨੂੰ ਤਾਂ ਨੂੰ ਤਾਂ ਨੂੰ ਤਾਂ ਨੂੰ।
ਚਲਾ
ਹਾਂ, ਇੱਧਰ ਕਿਤੇ ਵੱਜੂ, ਤਾਂ ਨੂੰ ਮਾਰ। ਆਪਾਂ ਤੂੰ ਉੱਚਾ ਵੇਖਣਾ ਕਿੰਨਾ ਕੁ ਜਾਣਾ ਇਹਨੇ।
ਕੰਨ ਹੀ ਬੰਦ ਕਰਤਾ, ਕੰਨ ਹੀ ਬੰਦ ਹੋ ਗਿਆ ਮੇਰਾ।
ਤੇਰੀ ਭੈਣ ਨੂੰ ਤੇਰੀ। ਆਇਆ ਆਇਆ ਆਇਆ, ਹਾਏ ਓਏ, ਮੇਰਾ ਵੀ ਕੰਨ ਯਾਰ ਏਡੀ ਤੇਜ਼ ਚੱਲੀ ਯਾਰ ਇਹ।
ਬੋਲੇ ਸਾਰੇ ਦਾ ਤੇ ਮੇਰਾ ਕੰਨ ਹੀ ਬੰਦ ਹੋ ਗਿਆ। ਲੱਗੇ ਪਏ ਜੀ ਕੰਮ ਕਰਨ ਤੇ ਇੱਧਰ ਉਸਤਾਦ ਜੀ ਟਰੇਆਂ ਸਾਫ਼ ਕਰੀ ਜਾਂਦੇ ਆ।
ਪਰਾਂ ਨਹੀਂ ਦਿਖਾਉਣੇ, ਉਸਤਾਦ ਜੀ ਹੋਰੇ ਰਲੇ ਹੋਏ ਆ ਇਕੱਠੇ।
ਹਾਂ
ਸਾਡਾ ਵੱਡਾ ਉਸਤਾਦ ਲਿਆਂਦਾ ਸੀ ਚੋਰੀ ਤੋਂ ਚੱਕ ਕੇ, ਉਹ ਤਾਂ ਵਿਖਾਉਣੇ ਨਹੀਂ ਵਿੱਚ।
ਹਾਂ, ਉਹ ਵੱਡਾ ਉਸਤਾਦ ਨਹੀਂ ਦਿਖਾਉਣਾ ਇੱਧਰ।
ਉਹ ਤਾਂ ਵੇਖ, ਉਹ ਤਾਂ ਵੇਖਣ ਸਾਰ ਗੁਰ ਦੇ ਦਿੰਦਾ ਹੈ।
ਹੂੰ,
ਐਡਾ ਬੜਾ ਸਾਫ ਆ ਤੇਰੀ
ਕਰ ਦੋ ਹੀ ਕਰ ਦੋ। ਆ ਵੀ ਕਰਤੀਆਂ ਇਦੋਂ ਪਹਿਲਾਂ।
ਬਾਈ ਯਾਰ ਉਧਰ ਲੱਗੇ ਪਏ, ਉਧਰ ਬਾਈ ਯਾਰ ਉਧਰ ਲੱਗੇ ਪਏ, ਦਿਖਾ ਦੇ ਮਾੜੇ, ਦਿਖਾ ਦੇ ਮਾੜੀ, ਮਾਰ ਦੇਣੇ ਗੱਲ ਨਹੀਂ ਨਹੀਂ ਮੈਂ ਨਾ ਕਰੀ ਬਾਈ, ਹੈਲੋ ਕਰਦੇ ਆਖੇ ਨਹੀਂ ਹੁੰਦਾ ਨਾ ਇਹ।
ਨਹੀਂ ਦਿਖਾਉਣੇ ਬਾਈ, ਹੈਲੋ ਕਰ ਦੋ।
ਤੇ ਚਲੋ ਬਾਈ ਪਾਣੀ ਪੂਣੀ ਰੱਖੀਏ ਇਹਨਾਂ ਨੂੰ। ਜੇ ਤੈਨੂੰ ਕੋਈ ਤੱਤਾ ਲੱਗਦਾ ਨਾ ਤੇ ਇੱਥੋਂ ਹੀ ਮਾਰ ਕੇ ਮੂੰਹ ਇਹਦੇ ਚ ਪਾ ਲਾ ਆਪਦੇ ਹਿਸਾਬ ਤੇ, ਹਜੇ ਵੀ ਡੁਬੋ ਕੇ ਦੇਖ ਲਾ। ਊਂ ਬਾ- ਬਾਈ ਥੋੜਾ ਬਾਈ ਥੋੜਾ ਤੱਤਾ ਹੀ ਕਰ ਦਿੰਦਾ।
ਆ ਵੀ ਤੱਤਾ ਯਾਰ ਹਜੇ ਵੀ।
ਨਹੀਂ ਨਹੀਂ, ਇੱਕ ਮਿੰਟ ਰੁਕ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਖੜੀ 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 ਖੜੀ, ਇੱਕ ਮਿੰਟ ਰੁਕੀ। ਇੱਕ ਨੰਬਰ ਹੈ, ਕੋਈ ਚੱਕਰ ਨਹੀਂ। ਆਇਓ ਪੁੱਤ, ਆਇਓ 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 ਆਇਓ। ਵੀ ਮਾਤਾ ਮੂਤਾ ਬਾਹਲੀ ਵੀ ਬੱਚਿਆਂ ਦੇ ਉਹ ਤੋਂ ਆਹ ਸਮਾਨ ਲੈ ਕੇ ਆਏ ਸੀ ਅੱਜ ਇੱਥੇ ਪਹੁੰਚੇ ਸੀ।
ਰੱਖ ਦੇ।
ਮੈਂ ਕਿਹਾ ਵੀ ਕਰਾਂਗੇ, ਰੱਖ ਦੇ ਰੱਖ ਦੇ ਵੀਰੇ। ਚਲੋ ਜੀ, ਵੀਡੀਓ ਲਾ ਦੀ ਤੁਹਾਡੀ ਆਪਾਂ, ਰੱਖ ਦਿਓ ਜੀ। ਫਿਰ ਖੁੱਡੇ ਦੀ ਜਾਲੇ ਇਹਨਾਂ ਦੇ ਆਪਾਂ, ਇਹ ਤਾਂ ਜਾਲੀਆਂ ਜੂਲੀਆਂ ਲੱਗੀਆਂ ਹੋਈਆਂ।
ਰੱਖਦਾ ਬਰੋ। ਆਏ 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 ਆਏ, ਹਾ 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 ਹਾ। ਵੇਖ ਆਉਂਦੇ ਪਾਣੀ ਨੂੰ ਹੈ। ਲਾਈਟਾਂ ਜਗਦੀਆਂ ਉਹਦਾ ਹੈ। ਲਾਈਟਾਂ ਨਹੀਂ ਨਹੀਂ, ਲਾਈਟਾਂ ਬੰਦ ਕਰ ਦੇ, ਬੰਦ ਕਰ ਲਾਈਟਾਂ। ਨਹੀਂ ਨਹੀਂ, ਬੰਦ ਕਰ ਤੂੰ, ਬੰਦ ਤਾਂ ਕਰ ਤੂੰ ਖੰਡ। ਸਭ ਕੁਝ ਦੀਂਦਾ ਹਜੇ ਇਹਨਾਂ ਨੂੰ। ਆਪਾਂ ਨਾ ਆਹ ਸੁਭਾਅ ਗਲਤ ਕਰ ਦਿੰਦੇ ਆ। ਗਈ ਜੀ ਥੱਲੇ ਇੱਧਰ। ਹਾਂ ਚੋਬਰਾ, ਕੀ ਕਰੀ ਜਾਂਦਾ ਵੀਰੇ? ਪਾਣੀ ਟਰੇ ਬਾਈ, ਇੱਕ ਮਿੰਟ। ਹਾਂਜੀ, ਤੇ ਪੈ ਗਿਆ ਜੀ ਦਾਣਾ ਪਾਣੀ ਸਾਰੇ ਪਾਸੇ। ਹੁਣ ਪਤਾ ਨਹੀਂ ਬਾਈ ਮੇ ਵੀ ਯਾਰ ਸ਼ਾਇਦ ਅੱਜ ਵੀ ਕਬੂਤਰ ਦਿੰਦਾ ਆਪਾਂ ਨੂੰ, ਤੇ ਚਲੋ ਦੇਖਦੇ ਆ, ਕੋਈ ਗੱਲ ਨਹੀਂ ਕੀ ਬਣਦਾ ਹੈਗਾ। ਤੇ ਔਰਤ ਪਿਓਰੀ ਵਿਚਾਰੀ ਉੱਧਰ ਖੜੀ ਆ, ਤੁਹਾਨੂੰ ਇੱਥੇ ਜ਼ੂਮ ਮਾਰ ਕੇ ਦਿਖਾਵਾਂ। ਖੁੱਡੇ ਦੀ ਰਾਖੀ ਤੇ ਖੜਾ ਕੋਲੇ ਹੋਏ, ਉਹ ਦੇਖੋ ਐ ਭੋਲਾ ਪੰਛੀ ਬਣਿਆ ਖੜਾ ਵਿਚਾਰਾ, ਦੇਖਿਓ ਸੁਖਿੰਦਰ ਪਿਓਰੀ ਵਿਚਾਰਾ ਨਿਗਾਹ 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 ਮਾਰ ਹੈ।
ਕੱਢ ਕੇ ਉਧਰਲੀ ਉਧਰਲੀ ਉਧਰ ਕੱਢ ਕੇ ਲਿਆਊ।
ਬੰਦਾ ਚੋਰੀ, ਉਹ ਕਬੂਤਰ ਨਾ ਚੋਰੀ ਕਰਕੇ ਲੈ ਜੇ ਬਾਈ ਵਾਲੇ।
ਹੂੰ
ਪਹਿਲਾਂ ਚੋਰੀ ਕਰਾਦਾ, ਫਿਰ ਗਲ ਭੰਨ ਦਾਂਗੇ ਬਾਹਰ ਜਾ ਕੇ, ਫਿਰ ਫਿਰ ਕਬੂਤਰ ਲੈ ਕੇ ਇੱਥੇ ਚੜਾ ਦਾਂਗੇ। ਇਹ ਸੀਗਾ ਪਾਕਾ ਨਾਲ ਗਲ ਭੰਨਿਆ ਜਦੋਂ ਤੜਕੇ ਗਲ ਭੰਨਿਆ ਜਦੋਂ।
ਹੂੰ ਇਹ ਸ਼ਾਇਦ ਤੇਰੇ ਨਾਲ ਸੀਗਾ ਇਹ, ਤੁਸੀਂ ਦੋਵੇਂ ਬੈਠੇ ਸੀ।
ਇਹ ਯਾਰ ਸੀਗਾ, ਯਾਰ ਸੀਗਾ ਬਈ, ਇਹ ਸੀਗਾ ਬਈ ਸੀਗਾ। ਕਬੂਤਰੀ ਗਏ ਯਾਰ ਕੀ ਘਰੇ, ਮਤਲਬ ਉਦੋਂ ਬਾਅਦ ਕੱਢ ਕੱਢ- ਕੱਢੀ ਰਹੀ ਹੈ ਬਈ ਇਹ ਕਬੂਤਰੀ?
ਕੱਢੀ ਨਹੀਂ ਇਹ ਮੈਨੂੰ ਲੱਗਦਾ, ਨਹੀਂ ਪਤਾ ਨਹੀਂ ਕੱਢੀ ਵੀ ਸੀ ਕਿ ਨਹੀਂ, ਮੇਰੇ ਧਿਆਨ ਚ ਨਹੀਂ।
ਕੱਢੀ ਨਹੀਂ। ਠੀਕ ਹੈ, ਇਹ ਕਬੂਤਰੀ ਸੀ ਹੈਂ। ਕਿਆ ਬਾਤਾਂ ਨੇ, ਚੀਜ਼ ਹੀ ਹੈ ਵੀ ਇੱਕ। ਲੋ ਬਈ,
ਬੱਲੇ ਵਾਲਾ ਪਲੱਸ
ਫੁੱਲੂ ਖੜੇ ਵਾਲੀ ਦੀ ਭੈਣ।
ਲਾਲ।
ਉਹ ਕੱਢ ਲਿਆ ਮੰਨ ਕੇ ਲਈ, ਕੱਢੀ ਨਹੀਂ ਕਬੂਤਰੀ ਹੈ ਘਰੇ।
ਹੂੰ
ਉਹ ਮੈਨੂੰ ਲੱਗਦਾ ਉਦਣ ਹੀ ਨਹੀਂ ਉੱਡਿਆ ਸੀਗਾ ਜਿੱਦਣ ਬਈ ਐ- ਐਤਕੀ ਉੱਡਿਆ ਸੀ, ਜਿੱਦਣ ਦਿਉਣ ਬਾਜੀ ਸੀਗੀ ਉਦੋਂ।
ਐਗਤੀ।
ਨਹੀਂ ਨਹੀਂ, ਉਹ ਨਹੀਂ ਕਿ ਉਹ ਉਸੇ ਦਿਨ ਹੀ, ਉਸੇ ਦਿਨ ਕਹਿਰ ਚ ਸੀਗੀ।
ਹਾਂ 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 ਹਾਂ, ਦਿਉਣ ਦੂਸਰ ਸੀ ਉਹਦੇ, ਦੂਸਰ ਸੀ ਦਿਉਣ।
ਨਹੀਂ ਨਹੀਂ, ਦਿਉਣ ਵਾਲੇ ਦਿਨ ਨਹੀਂ ਨਹੀਂ,
ਨਾ ਦਿਉਣ ਵੀ ਦੂਸਰ ਪਈ ਸੀਗੀ,
ਦਿਉਣ ਵਾਲੇ ਦਿਨ ਦੂਸਰ ਪਈ ਸੀ
ਉੱਥੇ ਦੂਸਰੇ ਬਈ ਦਿਉਣ ਵਾਲੇ ਦਿਨ।
ਪਈ ਆ ਦਿਉਣ।
ਉੱਥੇ, ਦੂਸਰ ਪਈ ਸੀ। ਹਾਂ,
ਹਾਂ ਸਮਝ ਗਿਆ, ਸਮਝ ਗਿਆ। ਤੂੰ ਪਿਛਲਾ ਦਿਨ ਗਰਮ ਵਾਲਾ ਸੀ ਔਰ ਮੀਂਹ ਪੈ ਗਿਆ ਸੀਗਾ।
ਗਰਮ ਵਾਲਾ ਸੀ।
ਠੀਕ
ਹਾਂ, ਮੀਂਹ ਪੈ ਕੇ
ਜਿੱਦੇ
ਆ, ਠੀਕ। ਹਾਂ,
ਠੰਡਾ ਹੋ ਗਿਆ ਦੂਸਰ ਤੇ।
ਜਿੱਦੇ ਦਿਉਣ ਦੂਸਰ ਪਈ ਉਹਦੇ ਛੁੱਟਾ ਦੇ ਦਾ।
ਦੂਸਰੇ ਪੈ ਨਹੀਂ ਨਹੀਂ, ਦੂ ਦਿਉਣ ਤਾਂ ਦੂਸਰ ਪਈ ਨਹੀਂ ਕੰਜਰ ਦਿਆ।
ਇਹ ਚੋਂ ਇੱਕ
ਪਈ ਸੀ।
ਪਈ ਆ ਬਈ।
ਕਬੂਤਰੀ ਹੋਰ ਆਊ ਫੜ। ਨਹੀਂ ਪਈ, ਨਹੀਂ ਪਈ, ਵੰਡਦੀ ਸੀ।
ਕੌਣ ਕਹਿੰਦਾ ਪਈ ਐ ਦਿਉਣ ਦੂਸਰ ਮਾਰੀ ਜਾਂਦੇ ਤੁਸੀਂ ਯਾਰ। ਆ ਫੜਾ।
ਫੜੀ ਕਬੂਤਰ ਯਾਰ ਨਾਲ
ਕਿ- ਕਿਹੜਾ ਬਈ? ਇੱਧਰ ਕਰੀ ਮੁੰਡਿਆ, ਉਧਰ ਲਾਈਟ ਕਰ।
ਲਾਈ ਲਾਈਟ
ਅੱਛਾ ਉਧਰ।
ਤਾਂ ਕਰੀ। ਬਸ ਮੈਂ ਆਈ ਗਿਆ, ਮੈਂ ਕਿਹਾ ਬਾਜੀ ਨਾ ਕਰੋ, ਕਹਿੰਦਾ ਬਾਈ ਦਿਸਣਾ ਹੀ ਕੀ।
ਅੱਛਾ ਜੀ, ਜਦੋਂ ਆਏ ਕਿਆ? ਠੀਕ ਹੈ।
ਚਾਬੀ ਕਿੱਥੇ ਆਪਣੀ ਓਏ?
ਚਾਬੀ
ਤੇਰੇ ਕੋਲ ਇੱਕ ਹੋਰ ਦਰਾਜਾ ਵਾਲੀ ਹੈ, ਦਰਾਜਾਂ ਵਾਲੀ ਨਹੀਂ, ਫਿਰ ਆਹ ਵਾਲੀ ਹੈ ਤੇ ਮੈਂ ਜੇਬ ਚ ਲੈ ਗਿਆ।
ਜਿਹੜੀ ਇਹਨੂੰ ਅੱਖਾਂ ਓਏ, ਵਾਹ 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 ਵਾਹ, ਇਹਦੀਆਂ ਨਾ।
ਹੈ ਦੀਆਂ ਹੈ ਦੀਆਂ ਹੈ ਦੀਆਂ ਹੈ ਇੱਕ ਤੇ ਇਹਦੀਆਂ
ਆਹ ਨਰਮ ਵਾਲਾ ਦਿਮਾਗ, ਦੋਵੇਂ ਅੱਖਾਂ
ਹਾਂ,
ਦਿਖਾਈ ਇਹਦੀਆਂ, ਇੱਕ ਇਹਦੀਆਂ।
ਆਈਆਂ ਹਲੇ ਛੱਡ ਕੇ ਵੇਖੀ ਅੱਖਾਂ ਭੈਣ।
ਅੱਛਾ
ਇਹੋ ਜਿਹਾ ਕਬੂਤਰ ਜਿਹੜਾ ਤੈਨੂੰ ਕੋਈ ਮਿਲ ਵੀ ਜਾਵੇ ਨਾ, ਰੋਕ ਲਈ ਉਹਨੂੰ, ਜੇ ਕੋਈ ਕਿਤੋਂ ਮਰਜ਼ੀ ਲੈ ਵੀ ਲੈ ਵੀ ਉੱਤੇ ਭਾਵੇਂ।
ਅੱਛਾ ਜੀ, ਇਹੋ ਜਿਹਾ ਠੀਕ ਹੈ।
ਪੀੜੀ ਪੀੜੀ
ਇਹ ਪਾਏ ਕਰ ਓਏ, ਮੈਂ ਆ ਗਿਆ ਬਈ।
ਮਨਪ੍ਰੀਤ ਅੰਦਰ ਆ ਓਏ।
ਆ ਕਬੂਤਰ ਆਪਾਂ ਅੰਦਰ ਛੱਡਿਆ ਕੇ ਡੋਲੀ ਚ, ਇੱਕ ਮਿੰਟ।
ਨਹੀਂ, ਮੈਨੂੰ ਵੀ ਲੱਗ ਗਿਆ ਪਤਾ, ਮੈਂ ਵੀ ਤਾਂ ਹੀ ਲਿਖੀ ਜਾਂਦੇ ਵੀ ਬਾਅਦ ਚ ਦਿੱਕਤ ਨਾ ਹੋਵੇ ਕੋਈ ਆਪਾਂ ਨੂੰ, ਕਬੂਤਰ ਵੀ ਕਿਹੜਾ ਗਿਆ ਵੀ ਕਿਹੜਾ ਨਹੀਂ ਗਿਆ।
ਹਾਂ, ਇੱਕ ਹੋਰ ਹੈ, ਇੱਥੇ ਭੈਣ ਚੋ ਪਜਲ ਹੋ ਜਾਂਦੇ ਆ ਵੀ ਆਹ ਸਾਲੇ ਕਿੱਧਰ ਗਏ, ਵੀ ਆਹ ਕਬੂਤਰ ਕਿੱਧਰ ਗਿਆ, ਆਹ ਕਬੂਤਰ ਕਿੱਧਰ ਗਿਆ।
ਹਾਂਜੀ। ਹੂੰ। ਕਿੱਧਰ ਗਏ? ਤੇ ਇੱਥੇ ਆਹ ਉਹ ਇੱਕ ਪੇਜ ਤੇ ਲਿਖਣ ਵਾਲਾ ਕੰਮ ਵੀ ਬਹੁਤ ਵਧੀਆ ਬਈ, ਨਾਲੇ ਉੱਧਰ ਲਿਖਿਆ ਗਿਆ ਨਾਲੇ ਇੱਧਰ ਲਿਖਿਆ ਗਿਆ।
ਹਾਂ,
ਉਧਰੋਂ ਤਾਂ ਚਲੋ ਜਦੋਂ ਕਈ ਵਾਰੀ ਦੇਖਣਾ ਪੈਂਦਾ ਵੀ ਜਦੋਂ ਜੋੜਿਆਂ ਦੇ ਬੱਚੇ ਲਿਖਣੇ ਹੁੰਦੇ ਉਦੋਂ ਪਤਾ ਲੱਗਦਾ ਵੀ ਇਹਨਾਂ ਦੇ ਗਏ ਆ, ਤੇ ਜੇ ਮੈਥੋਂ ਪੁੱਛਣਾ ਤਾਂ ਸਪੈਸ਼ਲ ਇੱਕ ਪੇਜ ਹੀ ਖੁੱਲ ਜਿਓ ਵੀ ਆਹ ਇੰਨੇ ਗਏ ਆ ਤੇ ਦੇਖ ਲੈ ਕਿਹੜਾ ਸੀ ਕਿਹੜਾ ਨਹੀਂ।
ਕੱਲ ਨੂੰ ਆਪਾਂ ਜੋੜੇ ਵੀ ਲਾਉਣੇ ਆ।
ਤੇ ਉਹੀ ਸੌਖਾ ਹੋਊਗਾ ਆਪਾਂ ਨੂੰ ਬਈ ਪਤਾ ਲੱਗਦਾ।
ਕੱਲ ਨੂੰ ਮੰਨ ਲਾ ਅਗਲੇ ਸਾਲ ਜੋੜੇ ਲਾਏਗਾ ਜਦੋਂ, ਉਦੋਂ ਤੇਰੇ ਯਾਦ ਆਊ ਵੀ ਹਾਂ ਗੱਲ ਸਹੀ ਹੈ।
ਹੂੰ।
ਆ ਫੜ ਕੇ ਛੱਡ ਥੋੜਾ ਓਏ।
ਖੱਟੀਆਂ ਲੈ ਸਿਕੰਦਰ ਵੀਰੇ, ਆਹ ਫੜ ਲਾ ਕਬੂਤਰ। ਇੱਕ ਕਿੱਥੇ ਛੱਡ ਗਿਆ? ਉੱਥੇ ਹੀ ਛੱਡਿਆ ਜਿੱਥੇ ਜੋੜਾ ਛੱਡ ਗਿਆ ਕਬੂਤਰ।
ਕੋਈ ਗੱਲ ਨਹੀਂ, ਗਿਰਾਂ
ਕਿਹੜਾ
ਕਬੂਤਰ ਫੜ,
ਰਹਿੰਦੇ ਆ।
ਆ ਫੜ ਕਬੂਤਰ ਪਹਿਲਾਂ ਫੜ।
ਫੜੀ।
ਕਾਲੇ ਜਿਹੇ ਮੋਢਿਆਂ ਵਾਲਾ ਬਈ?
ਲਾਈ ਲੱਗੀ ਰਹਿੰਦੇ।
ਇਹ ਰੱਤਾ ਕਬੂਤਰ ਹੋਊਗਾ, ਰੱਤਾ ਖੱਟੀਆਂ ਅੱਖਾਂ।
ਆ ਆ ਬੈਠਾ ਪਿੱਛੇ।
ਹਾਂ ਹਾਂ, ਆ ਫੜ ਫੜੀ ਕਬੂਤਰ ਵਾਲਾ। ਲੈ ਤੈਨੂੰ ਆਹ ਕਬੂਤਰ ਦਿੰਨਾ ਹੈ। ਕਬੂਤਰ ਉਹ ਵੀ ਬਹੁਤ ਉਹ ਹੈ, ਪਰ ਜਿਹੜੇ ਦੂਜੇ ਆ, ਪਰ ਆਹ ਕਬੂਤਰ ਤੈਨੂੰ ਮੈਂ ਦਿੰਨਾ ਹੈ ਵੀ ਜਿਹੜਾ ਭਾਵੇਂ ਕੋਈ ਸਕਾ ਪਿਓ ਮੰਗ ਲੇ ਨਾ, ਇਹਦਾ ਬੱਚਾ ਵੀ ਨਹੀਂ ਦੇਣਾ।
ਕਿਹੜਾ ਜੀ? ਹਾਂਜੀ ਹਾਂਜੀ ਹਾਂਜੀ। ਹਾਂਜੀ। ਠੀਕ ਹੈ, ਇਹ ਕਬੂਤਰ ਦਾ।
ਭਾਵੇਂ ਚਾਚਾ ਕਹੇ ਨਾ ਵੀ ਆਹ ਮੇਰਾ ਤਾਂ ਖਾਸ ਆ, ਵੀ ਜੇ ਨਹੀਂ ਦਿੱਤਾ ਤਾਂ ਬਈ ਮੇਰੇ ਘਰੇ ਨਾ ਵੜੀ, ਤੂੰ ਕਹ ਵੀ ਮੈਂ ਤਾਂ ਘਰੇ ਵੀ ਨਹੀਂ ਵੜਦਾ।
ਹਾਂ। ਠੀਕ ਹੈ।
ਹੁਣ ਇਹ ਤੈਨੂੰ ਇੰਨਾ ਕੁ ਹੈ, ਇਹਦੀ ਠੱਲ ਵੇਖ ਤੂੰ, ਫਿਰ ਠੱਲ ਇਹਦੀ ਉਹ ਹੈ, ਰਹਿਣ ਦੇ ਰਹਿਣ ਦੇ ਰਹਿਣ ਦੇ।
ਚੱਲ ਚਲੀ।
ਦੋ ਸੌ ਨੰਬਰ ਠੱਲ ਹੋਊ ਜਾਮਣੀ।
ਦੋ ਸੌ ਨੰਬਰ ਅਠਾਰਾਂ ਜਾਮ।
ਤੇ ਇੱਧਰ ਵੇਖ, ਵਾਦੀਆਂ ਵਾਲੇ ਦਾ ਭਰਾ ਤੇ ਨੱਥੋ ਵਾਲੇ ਦੀ ਭੈਣ। ਨੱਥੋ ਕੇ ਉੱਡੀ ਸੀ ਆਪਣੀ ਮੋਦਲੇ ਵਾਲੇ ਦੀ।
ਕਿੱਥੇ ਕਿੱਥੇ ਉੱਡੀ ਸੀ? ਨੱਥੋ ਕੇ।
ਨੱਥੋ ਕੇ ਤੇ ਮੋਦਲੇ ਆ ਜਿਹੜਾ ਵਾਦੀਆਂ ਵਾਲਾ ਕਬੂਤਰ ਰੱਤਾ ਉਧਰ ਫਿਰਦਾ, ਜਿਹੜੇ ਦੇ ਪੱਲੇ ਮੁੜ ਗਏ ਹਵਾ 'ਚ, ਗੇਟ 'ਚ ਵੱਜਿਆ ਸੀ, ਉਹ ਕਬੂਤਰ ਦਾ ਤੇ ਨੱਥੋ ਕੇ ਦੀ।
ਅੱਛਾ। ਨੱਥੋ ਗਲੀ ਦਾ ਉਹ ਕਬੂਤਰ ਦਾ ਇਹ ਜਿਹੜਾ ਉਹ ਜਿਹੜਾ ਉੱਥੇ ਉੱਡਿਆ ਸੀ ਬਾਹਲਾ।
ਹਾਂ ਹਾਂ,
ਤੇ ਮੋਦਲੇ ਨੇ ਜਿੱਤੀ ਸੀ ਮੈਨੂੰ ਲੱਗਦਾ ਕਬੂਤਰੀ ਉਹ ਸ਼ਾਇਦ ਆਪਣੀ ਮੋਦਲੇ ਨੂੰ।
ਮੋਦਲੇ ਵਾਲੇ, ਹਾਂ ਦਿੱਤੀ ਸੀ ਮੋਦਲੇ।
ਜਿੱਤੀ ਸੀ ਨਾ ਮੋਦਲੇ ਨੇ ਤਾਂ। ਠੀਕ ਹੈ, ਉਹਦਾ।
ਹੂੰ,
ਠੀਕ ਹੈ। ਰੱਤਾ, ਇਹਦਾ ਪਿਓ ਰੱਤਾ ਬਈ ਹੈ।
ਹਾਂ,
ਠੀਕ ਹੈ। ਤੇ ਮਾਂ ਇਹਦੀ ਕਿਹੋ ਜਿਹੀ?
ਮਾਂ ਇਹਦੀ ਚਿੱਟੀ ਸੀ, ਖੱਟੀਆਂ ਅੱਖਾਂ ਦੀ।
ਚਿੱਟੀ ਖੱਟੀ ਵਾਲੀ। ਇਹ ਉਹ ਚੀਜ਼ ਹੈ। ਡਨ ਹੈ ਫਿਰ ਤਾਂ।
ਤੂੰ ਬਣਾਈ ਇੱਧਰ ਨੂੰ।
ਤਾਂ ਛੱਡਿਆ ਜੋੜ ਚ,
ਕਿਹੜੇ ਛੱਡ ਗਿਆ?
ਇਹਦੇ ਇਹਦਾ ਹੀ ਲੈ ਸੀ
ਵੱਡੀ ਡੋਲੀ ਚ।
ਹੈ
ਇਹਦੇ ਇਹਦਾ ਹੀ ਲੈ ਸੀ
ਅੱਡ ਛੱਡ ਕੇ ਆਉਣਾ ਹੈ।
ਹੂੰ।
ਅੱਡ ਛੱਡ ਕੇ ਆਉਣੇ ਪੈਣਗੇ।
ਮੈਂ ਰੋਕ ਲਈ।
ਕਿਵੇਂ?
ਹੋਰ
ਪਰਲੀ ਛੱਡੀ, ਪਰਲੀ ਛੱਡੀ, ਕੋਈ ਨਹੀਂ।
ਇਹ ਅੱਡਾ ਅੱਡਾ ਸੀ।
ਇਹੀ ਉਦੋਂ ਤੇ ਡਿੱਗਦੇ ਸੀ ਬਾਹਰ।
ਇਹ ਠੀਕ ਹੈ।
ਤਾਂਹੀਓ ਤਾਂ ਮੈਂ ਹੁਣ ਮੰਨ ਲਾ ਜੇ ਅਗਲੇ ਸਾਲ ਕੱਢਾਂਗੇ ਤਾਂ ਵੀ ਗਵਾਚੂਗੀ, ਜੇ ਹੁਣ ਕੱਢਾਂਗੇ ਗਵਾਚਣਗੇ, ਫਿਰ ਰੋਕ ਲਾ ਚੰਗਾ ਭੈਣ ਦੀ ਲੰਗੀ ਹੈ ਤੇ ਜਾ ਹੀ।
ਗਵਾ ਠੀਕ ਉਹ ਲੱਗ ਗਿਆ। ਇਹ ਜਿਹੜੇ ਦੀ ਜਿਹੜੇ ਦੀ ਤਾਂ ਗੱਲ ਕਰੀ ਜਾਂਦੇ ਸੀਗੇ ਵੀ ਹੁਣ ਵੀ ਕੱਢਿਆ ਤਾਂ ਇੰਨਾ ਜ਼ੋਰ ਮਾਰਨਾ ਕਬੂਤਰ ਨੇ, ਉਹ ਵਾਲਾ ਹੈ।
ਹਾਂ ਹਾਂ, ਉਹ ਵਾਲਾ ਹੈ।
ਸਮਝ ਗਿਆ ਮੈਂ।
ਆ
ਇਹ ਲਾਇਆ ਸੀ ਜੋੜਾ ਕਿ ਨਹੀਂ ਬਈ?
ਦੋ ਬੱਚੇ ਵੀ ਸੀ, ਇੱਕ ਤੇ ਦੋ ਨੰਬਰ ਠੱਲ ਪਾਈ ਸੀ ਇਹਨਾਂ ਦੀ।
ਅੱਛਾ, ਇੱਕ ਦੇ ਦੋ ਨੰਬਰ ਠਾਲ।
ਚੰਨੂ ਵਾਲਾ ਪੰਜਾਹ ਹਜ਼ਾਰ ਵਾਲਾ
ਠੀਕ ਹੈ, ਠੀਕ ਹੈ ਜੀ।
ਤੇ ਦੋ ਨੰਬਰ ਕਬੂਤਰੀ।
ਉੱਚੋ ਵਾਲੀ।
ਹਾਂ, ਇੱਕ ਮਿੰਟ, ਇਹਦੇ ਠੱਲ ਵੇਖੀਆਂ ਠੱਲਾਂ ਪੈਨ ਕਿੱਧਰ ਗਿਆ ਆਪਣਾ? ਇਹਨੇ ਮੇਰੇ ਠੱਲਾਂ
ਇੱਕ ਮਿੰਟ ਬਾਈ,
ਭੈਣ ਦੀ ਧੀ ਲੰਨ ਲੈਣੇ ਨਾ ਪਤਾ
ਇਹ ਤਾਂ ਇਹ ਮੈਨੂੰ ਜਮਾਂ ਪਹਿਲੋਂ ਪਹਿਲ ਵਾਲੇ ਕਬੂਤਰਾਂ ਚੋਂ ਲੱਗਦਾ ਹੈ।
ਹੂੰ
ਜ਼ੀਰੋ ਪੰਜ।
ਜ਼ੀਰੋ ਪੰਜ ਕਿਹੜੀ ਸੀ?
ਹਾਂਜੀ, ਕਾਲੀ ਹੈ ਬਈ ਮੇਰੇ ਹਿਸਾਬ ਨਾਲ, ਕਾਲੀ ਜ਼ੀਰੋ ਪੰਜ ਕਾਲੀ।
ਕਾਲੀ।
ਤੇ ਦੂਜੇ ਪਾਸੇ ਆਪਣੀ ਇੱਕ ਨੰਬਰ ਜ਼ੀਰੋ ਤੋਂ ਲੈ ਕੇ ਦਸ ਤੱਕ ਉਹ ਜਿਹਾ ਤੇ ਬਣਦੀ ਹੈ ਗੱਲ। ਇਹ ਐਤਕੀ ਲਾਏ ਹੋਈ ਜੋੜਿਆਂ ਚ ਇਹ ਹੈ ਬੱਚੇ ਦੇ ਤਾਂ ਛੱਡੇ ਕਿ ਨਹੀਂ?
ਪਤਾ ਹੀ ਨਹੀਂ ਭੈਣ ਚੋਦ ਦੀ ਕਿੱਧਰ ਗਈ।
ਪਤਾ ਹੀ ਨਹੀਂ ਕਿੱਥੇ, ਬੱਚੇ ਨਹੀਂ ਪਤਾ ਕਿੱਥੇ ਹੈ। ਠੀਕ ਹੈ,
ਇਹਦੀ ਭੈਣ ਦੀ ਲੰਨ ਇਹਦੇ ਇਹੋ ਜਿਹਾ ਕੰਮ ਹੈ ਇਹਦਾ। ਭੈਣ ਚੋਦ ਵੇਖੀ ਲੈ,
ਧੱਕਾ ਕਰੀ ਜਾਂਦੇ ਐ, ਧੱਕਾ ਕਰੀ ਜਾਂਦੇ ਐ।
ਇੱਧਰ ਵੇਖ ਲਾ।
ਓ ਹੋ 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 ਹੋ, ਫਿਰ ਆ ਇੱਧਰ ਥੱਲੇ ਆ ਗਏ ਨਾ, ਇੱਥੇ ਬੈਠਣਾ ਦੀ ਗਲਤੀ ਕੀਤੀ।
ਹੂੰ। ਹੁਣ ਆਹ ਜਿਹੜਾ ਬਾਇਓਡਾਟਾ ਹੈ, ਇਹ ਕਬੂਤਰ ਕਬੂਤਰੀਆਂ ਦਾ ਸਾਰਾ ਕਬੂਤਰ ਕਬੂਤਰਾਂ ਦਾ ਰਿਕਾਰਡ, ਠੱਲਾਂ ਠੱਲਾਂ ਇੱਥੇ ਇਹਦਾ ਵੀ ਪਾਇਆ ਪੰਜਾਹ ਹਜ਼ਾਰ ਵਾਲੇ ਦਾ ਸ਼ਾਇਦ ਉਦੋਂ ਪਹਿਲਾਂ ਗਿਣਤੀ ਹੋਈ ਹੈ।
ਹਾਂਜੀ, ਠੀਕ ਹੈ ਜੀ। ਇਹ ਵਾਲੀ
ਹੂੰ
ਇਹ ਲੈਤਾ ਸੀ ਮੁੱਲ ਪੰਜਾਹ ਹਜ਼ਾਰ ਦਾ ਹੈ।
ਆ ਲੈ
ਠੀਕ।
ਚਾਬੀਆਂ ਡਿੱਗ ਪਈਆਂ ਬਈ।
ਕੋਈ ਨਹੀਂ, ਚੱਕ ਲੈ
ਕਿਹੜੀ ਵਾ?
ਹੈ ਨਾ ਹੈ
ਹੂੰ, ਹਾਂਜੀ ਹਾਂਜੀ, ਇਹ ਤਾਂ ਹੈ। ਜਿਹੜੀ ਬੱਚਿਆਂ ਤੋਂ ਚੱਕ ਕੇ ਛੱਡੀ ਸੀ ਉਹ ਕਬੂਤਰ ਕਿਹੜੇ ਦੀ ਸੀ ਆਪਣੀ ਦੀ?
ਇਹ ਪੱਲੇ ਵਾਲੀ ਸੀ।
ਇਹਦੀਆਂ ਅੱਖਾਂ ਵੇਖ ਤੂੰ, ਮੈਂ ਹੈਗੀਆਂ ਸੀ ਨਾ ਬਈ ਅੱਖਾਂ ਉਵੇਂ ਚਿੱਟੀਆਂ।
ਅੱਛਾ ਅੱਛਾ,
ਹੂੰ ਕਰਤੀਆਂ ਟਰੇਆਂ ਆਪਣੀਆਂ
ਹਾਂ, ਕਿੱਥੇ ਰੱਖਣਾ?
ਅੰਦਰ ਹੀ ਆ, ਬਸ ਅੰਦਰ ਰੱਖਣੀਆਂ ਆਪਾਂ।
ਇਹ ਅੰਦਰ ਰੱਖ ਦੇ, ਇੱਥੇ ਰੱਖਣਗਾ ਵੀ ਇਹ ਐਸੇ ਅੰਦਰ ਹੀ ਲੈਕਟ ਕਰ ਦੇ ਅੰਦਰ ਬਾਈ।
ਹਾਂ
ਓਏ ਨਿਬੇੜਿਆ ਕੰਮ ਇਹ ਵੀ ਕਰਦੇ। ਤੇ ਆਹ ਟਰੇਆਂ ਜਿਹੜੀਆਂ ਆਪਾਂ ਸਾਫ਼ ਕਰਕੇ ਰੱਖੀਆਂ, ਇਹ ਵੀ ਕਿਰਾਂ ਅੰਦਰ ਹੀ ਸਾਂਭਦੇ ਟਰੇਆਂ, ਇਹਨਾਂ ਦੀ ਲੋੜ ਤਾਂ ਹੈ ਨਹੀਂ। ਇਹ ਆ ਜਾਲਾਂ ਵਾਲੀਆਂ ਵੀ ਹੋਣਗੀਆਂ ਮੇਰੇ ਹਿਸਾਬ ਨਾਲ ਹਨਾ। ਉਹ ਬਾਹਰ ਪੰਗੇ ਜਿਹੜੀਆਂ ਬਾਈ।
ਹਾਂ
ਕਰਤਾ ਕਿ ਇੱਧਰ ਨੂੰ ਆ ਗਿਆ।
ਇਹ ਤਾਂ ਨੀ ਉਹਦਾ ਵੀ ਪਿਓ ਨਿਕਲਿਆ ਯਾਰ। ਸੁਲਤਾਨ ਗੁੱਟ ਵੜਦਾ ਮੇਰਾ।
ਫੜ ਗੁੱਟ ਫੜ, ਲਾ ਜੱਫਾ ਲਾ ਜੱਫਾ।
ਇਹ ਉੱਥੋਂ ਨਾ ਆਇਆ ਵੀ ਟ੍ਰੇਨਿੰਗ ਵਾਲਾ ਤੇ ਜਦੋਂ ਇੱਥੋਂ ਫੜ ਦਿੰਦੇ ਨਾ ਬਾਂਹ, ਕਿਤੇ ਅੱਖਾਂ ਐ ਕਰੀ ਜਾਂਦਾ, ਇੱਥੋਂ ਫੜ ਹੀ ਲੱਗੇ।
ਆ ਲਾ।
ਤੂੰ ਤਾਂ ਉਹਨਾਂ ਵਾਲੀ ਗੱਲ ਕਰਤੀ ਓਏ, ਉਹਨਾਂ ਦੇ ਜਵਾਕ ਜੀ ਨਹੀਂ ਆਉਂਦੇ ਹੁੰਦੇ ਗੇ ਨਾਥਾਂ ਦੇ, ਉਹ ਮੈਨੂੰ ਕਹਿੰਦਾ ਕਹਿੰਦਾ ਇਹਦੇ ਕੋਲ ਜਾ ਵੜਾ, ਮੈਂ ਹੁੱਜ ਲਾ ਦੇ ਅਖੇ ਕੁੱਤੇ ਨੂੰ ਹੁੱਜ, ਕੁੱਤੇ ਨੂੰ ਹੁੱਜ ਲਾਤੀ, ਅਖੇ ਇਹਦੇ ਕੋਲ ਜਾ ਵੜੂਗਾ।
ਹਾਂ ਹਾਂ ਨਾ ਸੁਲਤਾਨ ਸੁਲਤਾਨ ਲਗ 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 ਲਗ।
ਓਏ ਹਾਂ, ਮੈਂ ਤਾਂ ਕਬੂਤਰ ਹੀ ਕਰਦੀ ਮੂਰੇ ਇਹ ਬਿੱਲੀ
ਹਾਂ ਆਏ ਨਹੀਂ, ਉੱਪਰੇ ਬੰਦੇ ਤਾਂ ਪਈ ਹੈ, ਭਾਲ ਲੱਗਣ
ਤੈਨੂੰ ਉਹ ਜੱਫਾ ਕੱਢ ਤੇ
ਓਏ, ਉੱਪਰੇ ਤਾਂ ਪਈ ਹੈ, ਭਾਲ ਲੱਗਣ ਓਏ, ਸਿਰ ਤੇ ਚੜ ਜਾਣਾ ਛਾਲ ਮਾਰ ਕੇ। ਨਾ
ਸਰ ਤਾਂ ਖਾ ਕਬੂਤਰਾਂ ਵਾਸਤੇ ਕੀ?
ਨਾ ਤੇਰੇ ਵਾਸਤੇ।
ਨਹੀਂ, ਤੇਰੇ ਵਾਸਤੇ
ਮੇਰੇ ਵਾਸਤੇ ਸਾਡੇ ਕੋਲ ਤਾਂ ਊਂ ਬਈ
ਹਾਂ,
ਮੰਨ ਲਾ।
ਲੋਈ ਸੀਗੀ, ਉਹ ਕੋਈ ਨਹੀਂ।
ਤੂੰ ਵੱਡਾ ਕਬੂਤਰ ਹੈ।
ਬਾਈ ਗੱਲ ਸੁਣ, ਇਹ ਲੋਈ ਲੈ ਲੈਣਗੇ, ਤੂੰ ਕੰਬਲ ਲੈ ਲੈ ਜਾਂ
ਹੂੰ, ਇਹ ਵਿੱਚ ਹੀ ਕਬੂਤਰ ਆ
ਠੀਕ ਹੈ
ਲੋਈ ਤੂੰ ਲੈ ਲਈ।
ਜਾਣਗੇ, ਵਿੱਚ ਹੀ ਕਬੂਤਰ ਆ ਜਾਣਗੇ।
ਬਾਬਾ ਉਤਰ ਆਏ ਨੇ।
ਹਾਂ ਸਹੀ ਹੈ, ਸਹੀ ਹੈ। ਲਓ ਜੀ, ਪ੍ਰਬੰਧ ਕਰਕੇ ਹੀ ਜਾਂਦਾ ਬਈ ਬੱਲੀ ਆ ਉਹਦਾ, ਤੈਨੂੰ ਤਾਂ ਕਿਹਾ ਸੀ ਮੈਂ।
ਚਲੋ ਜੀ ਬਈ ਮੈਂ ਤਾਂ ਕਿਹਾ ਹੀ ਨਹੀਂ ਸੀ, ਇਹਦਾ ਬਾਈ ਨੇ ਦਿੱਤਾ, ਮੈਂ ਤਾਂ ਪਾਇਆ, ਬਾਈ ਦੀ ਗੱਲ ਨਹੀਂ ਮੋੜ ਸਕਦਾ।
ਹਾਂ ਹਾਂ ਹਾਂ, ਨਹੀਂ ਨਹੀਂ, ਪਤਾ ਮੈਨੂੰ ਠੰਡ ਭਰਨਾ ਸੀ ਹੁਣ ਤੂੰ।
ਠੀਕ ਆ, ਚਲੋ ਬਈ
ਚੱਲ ਠੀਕ ਆ, ਠੀਕ ਆ, ਚੰਗਾ,
ਠੀਕ ਆ ਬਾਈ ਜੀ, ਓਕੇ ਜੀ, ਓਕੇ ਬਾਈ ਜੀ,
ਉਣੀ ਲਾ ਦੋ।
ਠੀਕ ਹੈ।
ਠੀਕ ਆ ਬਾਈ। ਸੁਲਤਾਨ ਓਏ, ਸੁਲਤਾਨ ਹੀ ਆ ਬਾਈ ਦਾ ਨਾ ਸੁਲਤਾਨ।
ਹਾਂ,
ਇਹ ਦੱਸਿਓ ਬਾਈ ਕੀ ਕਿੱਥੋਂ ਗਿਫਟ ਆਇਆ ਇਹ?
ਇਹ ਆਪਣਾ ਮੁੰਡਾ ਜੱਸੀ ਹੈ ਗੰਗਾ ਨਗਰ ਤੋਂ, ਤੇ ਉਹਨੇ ਦਿੱਤਾ।
ਠੀਕ ਹੈ ਠੀਕ ਹੈ, ਜੱਸੀ ਮੁੰਡਾ ਗੱਗਾ ਨਗਰ ਤੋਂ, ਉਹਨੇ ਗਿਫਟ ਹੀ ਗਿਫਟ ਹੀ ਦਿੱਤਾ ਹੈ।
ਹਾਂ, ਉਹਨੇ ਵਿਚਾਰੇ ਨੇ ਹਾਂ ਗਿਫਟ ਦਿੱਤਾ। ਹੂੰ, ਸਪੈਸ਼ਲ ਆਪਾਂ ਨੂੰ ਮੰਨ ਲਾ ਬੰਦੇ ਨੇ ਵਿਚਾਰੇ ਨੇ ਨਾ ਘਰੇ ਦੇ ਕੇ ਗਿਆ ਆਪ।
ਠੀਕ, ਹਾਂਜੀ, ਘਰੇ ਆਪ ਦੇ ਗਿਆ।
ਇੱਕ ਤਾਂ ਬੰਦੇ ਲੈਣ ਜਾਂਦੇ ਆ। ਹਾਂ
ਠੀਕ ਹੈ, ਉਹਦੀ ਮੰਨ ਕੇ ਆਪਦੀ ਫੀਮੇਲ ਹੋਣੀ ਹੈ ਘਰੇ ਕੁੱਤੀ ਉਹਦੀ, ਹਨਾ?
ਹਾਂ, ਕੁੱਤੀ ਸਹੀ ਸੀ।
ਠੀਕ ਆ, ਫਿਰ ਵੀ ਉਹ ਦੇਖਿਆ ਜਾਵੇ ਤਾਂ ਬੜਾ ਇੱਕ ਹਿਸਾਬ ਤੇ ਮੁੱਲ ਹੈ ਚੀਜ਼ ਦਾ, ਤੇ ਮੋਹ ਪਿਆਰ ਸੀਗਾ ਤੇ ਜਿਹੜਾ ਉਹ ਗਿਫਟ ਦੇ ਗਿਆ, ਹਨਾ?
ਹੂੰ, ਨਹੀਂ ਨਹੀਂ ਨਹੀਂ, ਬਹੁਤ ਵਿਚਾਰੇ ਹੂੰ ਕਬੂਤਰਾਂ ਵਾਲੇ ਬੰਦਾ ਆਪਣਾ।
ਕਬੂਤਰਾਂ ਵਾਲੇ ਲਿਆ ਜੀ ਆਪਣਾ।
ਹੂੰ, ਕਬੂਤਰਾਂ ਵਾਲੇ
ਸੁਲਤਾਨ
ਠੀਕ ਹੈ, ਤੇ ਉਹ ਗਿਫਟ ਕਰ ਗਿਆ।
ਵੈਸੇ ਕੁਆਲਿਟੀ ਵੇਖ ਇਹ ਜੀ ਕੁਆਲਿਟੀ ਕੋਈ
ਹਾਂ, ਗਿਫਟ ਕਰ।
ਠੀਕ ਹੈ ਠੀਕ ਹੈ, ਜੱਸੀ ਬਾਈ
ਦਿੰਦਾ ਨਹੀਂ ਵੈਸੇ ਮੈਨੂੰ।
ਸੁਲਤਾਨ ਖੜ ਜਾ ਪੁੱਤ,
ਹੈ ਗੰਗਾ ਨਗਰ ਤੋਂ।
ਹੂੰ।
ਠੀਕ ਹੈ ਠੀਕ, ਉਹਨੇ ਗਿਫਟ ਕੀਤਾ ਬਈ ਇਹ, ਜਿਵੇਂ ਆਪਾਂ ਨੂੰ ਝੋੜਾਂ ਨੇ ਲਿਓ ਗਿਫਟ ਕੀਤਾ ਤੇ ਉਵੇਂ ਆਹ ਬਾਈ ਨੂੰ ਗਿਫਟ ਹੋਇਆ।
ਖੜ ਜਾ ਫਿਰ ਸੁਲਤਾਨ। ਨਾ ਨਾ ਪੁੱਤ।
ਠੀਕ ਹੈ ਕਿ ਨਹੀਂ? ਹਾਂ, ਨਹੀਂ ਤੇਰਾ ਮੂੰਹ ਬੜਾ ਕਰਦਾ ਹੈ। ਹਾਂਜੀ, ਚੱਲਿਆ ਜੀ ਘਰ ਨੂੰ, ਕਬੂਤਰ ਵੀ ਕਰ ਲਏ ਕਵਰ, ਠੀਕ ਹੈ, ਮੌਕੇ ਨਾਲ ਚੋਬਰ ਨੂੰ ਵੀ ਪੂਰਾ ਕਾਇਮ ਕਰਤਾ ਡਰਾਈਵਰ ਸਾਹਿਬ ਨੂੰ। ਹੁਣ ਇਹਨੂੰ ਠੰਡ ਦਾ ਜੇ ਨੇੜ ਦੇਣ ਟੱਪਦੀ, ਠੀਕ ਹੈ, ਤੇ ਅਸੀਂ ਵੀ ਹੋ ਗਏ ਕਾਇਮ, ਠੀਕ ਹੈ ਕਿ ਨਹੀਂ?
ਮੈਂ ਕਿੱਧਰ ਜਾ ਰਹਿ ਪੋ ਯਾਰ।
ਹਾਂਜੀ, ਨਹੀਂ ਨਹੀਂ, ਚੱਲੇ ਆ ਉਸਤਾਦ ਜੀ ਘਰੇ ਚੱਲੇ ਆ। ਫੜਾਓ ਜੀ ਆਸਤਰ ਫੜਾਓ ਪਹਿਲਾਂ ਤਾਂ ਆਪਣੇ ਹੱਥ ਮਿਲਾਉਣੇ ਨਹੀਂ ਤਾਂ ਪਾਬੰਦੀ ਆ ਆਪਣੀ, ਇਹਦਾ ਗ੍ਰੰਥ 'ਚ ਹੀ ਲਿਖ ਲਾ ਆਪਣੇ 'ਚ ਵੀ ਹੱਥ ਮਿਲਾਉਣੇ ਹੀ ਨਹੀਂ, ਠੀਕ ਹੈ ਕਿ ਨਹੀਂ?
ਠੀਕ ਹੱਥ ਤਾਂ ਮਿਲਾਉਣੇ ਨਹੀਂ ਫੋਨ ਗ੍ਰੰਥ ਚ ਲੈ।
ਚੱਲ ਚੰਗਾ ਸੁਖਜਿੰਦਰ ਪਿਓਰੀ, ਓਕੇ, ਚੱਲੇ ਆ, ਸੁੱਖੀ ਸ਼ਾਂਤੀ ਪਿੰਡ ਪਹੁੰਚਾਂਗੇ।
ਓਕੇ ਜੀ।
ਚਾਹ ਚਾਹ ਪੀਓ।
ਹੈ ਨਹੀਂ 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 ਨਹੀਂ, ਮਿਹਰਬਾਨੀ, ਨਹੀਂ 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 ਨਹੀਂ, ਹੁਣ ਨਹੀਂ, ਕੋਈ ਗੱਲ ਨਹੀਂ, ਹੁਣ ਘਰੇ ਆ ਕੇ ਰੋਟੀ ਖਾਵਾਂਗੇ।
ਸਰੀਰ ਬਣਦਾ ਨਾ।
ਹਾਂਜੀ ਮੇਰੇ ਦੋਸਤੋ, ਆ ਗਏ ਜੀ ਘਰੇ। ਲਾਈਟਾਂ ਛੱਡ ਆ, ਲਾਈਟ ਛੱਡ ਦਿੱਤੀ ਹੈ ਤਾਂ ਤੂੰ ਹਨਾ।
ਆ ਗਈ ਨੌ ਵੱਜ ਕੇ ਤੇ
ਤੇ ਬਈ ਇੱਕ ਤਾਂ ਸਭ ਤੋਂ ਮੇਨ ਪੁਆਇੰਟ ਖੁਰਾਕ ਇਕੱਠੀ ਕਰ ਗਏ, ਠੀਕ ਹੈ, ਖੁਰਾਕ ਇਕੱਠੀ ਕਰੀ। ਅੱਜ ਆਪਣਾ ਸੱਚ ਹਰੀ ਕੱਛ ਵਾਲਾ ਬੱਚਾ ਉੱਡਿਆ ਫਿਰਦਾ ਸੀਗਾ। ਨੌ ਵੱਜ ਕੇ ਬਾਰਾਂ ਮਿੰਟ ਹੋ ਗਏ ਵੀਰੇ, ਨੌ ਬਾਰਾਂ, ਤੇ ਹਜੇ ਹੁਣ ਘਰੇ ਵੜੇ ਐ। ਤੇ ਹੁਣ ਚਲੋ ਸਾਰੇ ਕੰਮ ਨਿਬੇੜੀਏ, ਧੰਦੇ ਨਿਬੇੜੀਏ, ਫੇਰ ਅਸੀਂ ਵੀਡੀਓ ਲਾਵਾਂਗੇ। ਤੇ ਆਪਣਾ ਹਰੀ ਕੱਛ ਵਾਲਾ ਬੱਚਾ ਅੱਜ ਉੱਡਿਆ ਫਿਰਦਾ ਸੀ। ਮੈਨੂੰ ਦੋ ਬੰਦਿਆਂ ਦਾ ਫੋਨ ਆਇਆ ਸੀਗਾ ਵੀ ਬਈ ਤੁਹਾਡਾ ਬੱਚਾ ਉੱਡਿਆ ਫਿਰਦਾ, ਤੇ ਪਰ ਅੱਜ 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 ਅਸੀਂ ਆਪ ਹੈ ਨਹੀਂ ਸੀਗੇ। ਤੇ ਚਲੋ ਆ ਕਬੂਤਰ ਸਾਂਭੀਏ, ਬਾਈ ਨੇ ਜਿੰਨੇ ਕੁ ਦਿੱਤੇ ਆ ਹਨਾ ਆਪਾਂ ਨੂੰ। ਯਾਰ ਆਹ ਕਬੂਤਰੀ ਬਾਹਰ ਬੈਠੀ ਆ ਨਾ, ਤੇ ਲਾਈਟਾਂ ਲੂਟਾਂ ਛੱਡੀਏ, ਖੁਰਾਕ ਕਰੀਏ ਅੰਦਰ, ਚੋਬਰ ਨੂੰ ਘਰੇ ਘੁਰੇ ਛੱਡ ਕੇ ਆਵਾਂ, ਲੀਓ ਨੂੰ ਛੱਡੀਏ। ਤੇ ਬਸ ਹੁਣ ਵਲੌਗ ਦੀ ਐਂਡਿੰਗ ਕਰਾਂਗੇ। ਹਾਂ, ਹਜੇ ਦਾਣਾ ਪਾਣੀ ਸਾਰੇ ਬੱਚਿਆਂ ਨੂੰ ਬਈ ਹਜੇ ਬਹੁਤ ਕੁਝ ਕਰਨਾ ਬਾਬੇ, ਪਰ ਕੰਮ ਨਿਬੇੜਾ। ਮੈਨੂੰ ਐਂ ਲੱਗਦਾ ਵੀ ਤੁਹਾਨੂੰ ਮੈਂ ਸੌਣ ਲੱਗਾ ਟਾਈਮ ਦਿਖਾਊਂਗਾ, ਮੈਨੂੰ ਬਾਰਾਂ ਵੱਜਣਗੇ। ਵਾਹ ਓਏ ਚੋਬਰਾ ਕਰਤਾ ਘਰ ਜਾਗ ਮਾ ਓਏ। ਓਕੇ ਬਲਜੀਤ ਜੀ, ਬਾਏ ਬਾਏ। ਹੱਥ ਨਹੀਂ ਮਿਲਾਈ ਹੁੰਦਾ, ਐਂ ਕਰਦੇ, ਹਾਂ ਇਉਂ ਹੀ ਕਰਦੇ ਵਾ। ਠੀਕ ਹੈ, ਗੂਠੇ ਨਾਲ ਗੂਠਾ ਲਾ ਲਾ। ਆਇਆ ਪੁੱਤ, ਆ ਚੱਲ ਗਏ। ਇੱਥੇ ਵੀਡੀਓ ਅਪਲੋਡ ਕਰਨ ਆਏ ਸੀ ਬਈ ਬਲਜੀਤ ਕੋਲੇ, ਵੀਡੀਓ ਅਪਲੋਡ ਹੋ ਗਈ। ਟਾਈਮ ਹੋ ਗਏ ਸਾਢੇ ਦਸ। ਹੁਣ ਚੱਲਦੇ ਆ ਘਰੇ, ਪਹਿਲਾਂ ਵੀਡੀਓ ਅਪਲੋਡ ਕਰਦੇ ਆ ਤੇ ਫੇਰ ਕਬੂਤਰਾਂ ਨੂੰ ਦਾਣਾ ਪਾਣੀ ਪਾਉਣ ਦਾ ਕੰਮ ਸਟਾਰਟ ਕਰਦੇ ਆ। ਲਗਭਗ ਮੈਨੂੰ ਐਂ ਲੱਗਦਾ ਅੱਜ ਆਪਣੀ ਰਾਤ ਦਾਣਾ ਪਾਣੀ ਪਾਉਣ ਜੀ ਟੱਪ ਜਾਣੀ, ਜਦੋਂ ਨੂੰ ਸੌਣ ਦਾ ਟਾਈਮ ਹੋਣਾ ਉਹਨੂੰ ਉੱਠਣ ਦੇ ਟਾਈਮ ਹੋ ਜਾਣਾ। ਤੇ ਇੱਕ ਸੀਨ ਹੋਰ ਹੋ ਗਿਆ ਯਾਰ, ਇੱਕ ਬੱਚੇ ਹੀ ਗਾਇਬ ਹੈ ਬਈ ਯਾਰ, ਜਿਹੜੇ ਆਪਾਂ ਨਵੇਂ ਬੱਚੇ ਨਹੀਂ ਕੱਢਣ ਲੱਗੇ ਸੀਗੇ ਵੀਰੇ ਹਨਾ। ਚਲੋ ਇਹਨਾਂ ਨੂੰ ਤਾਂ ਪਾਣੀ ਪੂਣੀ ਪੀਣ ਦੇ ਵਿਚਾਰਿਆਂ ਨੂੰ ਹਨਾ, ਅੱਜ ਪਾਣੀ ਪੂਣੀ ਧਰਿਆ ਗਿਆ ਯਾਰ। ਨਵੇਂ ਬੱਚੇ ਸੀਗੇ, ਖੁੱਡੇ ਖੱਡੇ ਸ਼ਿਫਟ ਕੀਤੇ ਸੀਗੇ, ਤੁਹਾਨੂੰ ਪਤਾ ਵੀ ਹੁਣ ਪਾਣੀ ਪੂਣੀ ਪੀਣ ਲੱਗਣਗੇ ਹੌਲੀ ਹੌਲੀ। ਤੇ ਪਾਣੀ ਦੇ ਤਿਹਾਏ ਮਰੇ ਪਏ ਸੀਗੇ। ਇੱਕ ਬੱਚਾ ਗਾਇਬ ਆ ਬਈ ਆਪਣੀ ਦੂਹੇ ਵਾਲੀ ਕਬੂਤਰੀ ਦਾ, ਗੁਲਾਬੀ ਬਗਲ ਵਾਲੀ ਦਾ ਉਹ ਬੱਚਾ ਯਾਰ। ਇੱਕ ਮਿੰਟ ਯਾਰ ਖੜ ਜਾਓ, ਮੈਨੂੰ ਚੈੱਕ ਕਰਨ ਦਿਓ ਬੱਚਾ ਕਿੱਥੇ ਆ ਉਹ ਯਾਰ। ਸੱਤ ਬੱਚੇ ਇੱਧਰ ਆ ਯਾਰ, ਸੱਤ ਇੱਧਰ ਆ, ਅੱਠ ਨੌ ਤੇ ਦਸ ਤੇ ਭੈਣ ਚੋ ਯਾਰ ਖੜ ਜੋ ਯਾਰ, ਦਸ ਕਿਵੇਂ ਯਾਰ, ਬੱਚੇ ਗਿਆਰਾਂ ਨਹੀਂ ਸੀਗੇ? ਖੜ ਜਾ ਯਾਰ, ਇੱਕ ਦੋ ਤਿੰਨ, ਅੱਠ ਤਾਂ ਪਹਿਲਾਂ ਸੀ, ਤਿੰਨ ਮਗਰੋਂ ਕੱਢੇ, ਗਿਆਰਾਂ। ਖੜ ਜਾ ਫਿਰ ਬੈਠ ਕੇ ਵੇਖ ਕੇ ਆਉਣ ਦਿਓ ਯਾਰ, ਹੋਰ ਹੀ ਯੱਬ ਪੈ ਗਿਆ, ਬੱਚੇ ਹੀ ਨਹੀਂ ਥਿਆ ਰਿਹਾ। ਮੈਂ ਤਾਂ ਕਦੋਂ ਦਾ ਬੱਚਾ ਭਾਲਣ ਲੱਗਿਆ ਪਿਆ ਬਾਈ ਯਾਰ। ਬਾਬਾ ਓਏ, ਆਹ ਕੀ ਗੱਲ ਬਣ ਗਈ? ਭੈਣ ਚੋ ਦਿਮਾਗ ਪੱਟਿਆ ਜਾਂਦਾ ਯਾਰ, ਯਾਦ ਨਹੀਂ ਨਹੀਂ ਬੱਚਾ। ਨਹੀਂ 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 ਨਹੀਂ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਖੜ ਜਾਓ ਖੜ ਜਾਓ ਯਾਰ, ਇੱਕ ਮਿੰਟ ਯਾਰ। ਇਹ ਬੱਚਾ ਇੱਥੇ ਕਿਵੇਂ ਆ ਗਿਆ? ਵਾਏ ਬ్రో, ਖੜ ਜਾਓ ਯਾਰ, ਇੱਕ ਮੁਕਤਸਰ ਨੂੰ ਦੇਤਾ ਫਿਰ ਇਹਦੇ ਨਾਲ ਦਾ ਯਾਰ। ਇਹ ਬੱਚਾ ਤਾਂ ਆ ਬੈਠਾ ਮੈਨੂੰ ਲੱਗਦਾ ਬਈ ਉਹ ਯਾਰ ਪਿਓ ਦੇ ਕੋਲ ਹੀ ਬੈਠਾ ਆਪਦੇ ਦੇ ਯਾਰ। ਖੜ ਜਾਓ ਯਾਰ, ਮੈਨੂੰ ਠਲਾਂ ਠੁਲਾਂ ਵੇਖਣ ਦਿਓ ਬਾਈ ਯਾਰ, ਇੱਕ ਮਿੰਟ ਬਾਈ ਹਨਾ, ਮੈਨੂੰ ਕਾਪੀ ਦੇ ਭਾਲਣ ਦੇ ਬੱਚਾ ਕਿੱਥੇ ਆ। ਉਹ ਬੱਚਾ ਤਾਂ ਮੈਨੂੰ ਇੰਨਾ ਪਤਾ ਦੋਵੇਂ ਲਈ ਕਬੂਤਰੀ ਦਾ, ਫਿਰ ਬੱਚਾ ਆ ਨਾ ਹੋਵੇ, ਫਿਰ ਬੱਚਾ ਇੱਥੇ ਕਿਵੇਂ ਆ ਗਿਆ? ਸੋਚਣ ਲਈ ਗੱਲ ਇਹ ਵੀ ਹੈ। ਉਹ ਉਹ ਗਲਤੀ ਹੋਈ ਜੀ, ਉਹ ਬੱਚਾ ਤਾਂ ਬਾਬਾ ਨਹੀਂ ਛਤਰੀ ਦੇ ਬਾਹਰ ਕਦੇ, ਉਹ ਤੋਂ ਵੀ ਮੈਂ ਸੀਰੀਅਸ ਲੈ ਗਿਆ, ਪਤਾ ਹੀ ਨਹੀਂ ਮੇਰੇ ਦਿਮਾਗ 'ਚ ਕੀ, ਮੈਂ ਕਿਤੇ ਛਤਰੀ ਤੇ ਬਿਠਾਇਆ ਆਪਾਂ ਹਨਾ। ਉਹ ਬੱਚਾ ਤਾਂ ਬਾਹਰ ਹੀ ਨਹੀਂ ਕੱਢਿਆ ਬੈਠ ਕੇ ਵਿਚਾਰਾ। ਉਹ ਮੈਂ ਤਾਂ ਕਾਪੀ ਤੇ ਭਾਲਿਆ, ਇੱਕ ਪਿਓ ਇੱਕ ਉਹਨਾਂ ਨੂੰ ਦੇਤਾ ਉਹਦੇ ਨਾਲ ਦਾ ਮੁਕਤਸਰ ਨੂੰ, ਇਹ ਹੋਰ ਮਿੱਤਰ ਨੂੰ ਦੇਣਾ ਸੀ, ਉਹ ਲੈ ਨਹੀਂ ਆਏ ਹਜੇ। ਹਾਂ, ਮੇਰੇ ਹੁਣ ਯਾਦ ਆ ਗਿਆ, ਚਲੋ ਕੋਈ ਚੱਕਰ ਨਹੀਂ। ਹਾਂਜੀ ਮੇਰੇ ਦੋਸਤੋ, ਪਾਤਾ ਜੀ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ। ਹੁਣ ਹੋਏ ਆ ਜੀ ਫ੍ਰੀ ਦਾਣਾ ਪਾਣੀ ਪਾ ਕੇ, ਤੇ ਤੁਹਾਨੂੰ ਟਾਈਮ ਦਿਖਾਈਏ ਹੁਣ, ਆਪ ਹੀ ਦੇਖ ਲਓ, ਬਾਰਾਂ ਛਪੰਜਾ ਬਾਈ, ਇੱਕ ਵੱਜ ਗਿਆ ਤੇ ਹਜੇ ਹੁਣ ਦਾਣਾ ਪਾਣੀ ਪਾ ਕੇ ਹਟਿਆ। ਤੁਸੀਂ ਐਂ ਦੇਖ ਲਓ ਵੀ ਲੋਕਾਂ ਦਾ ਉੱਠਣ ਦਾ ਟਾਈਮ ਹੋ ਜਾਂਦਾ ਇੱਕ ਵਜੇ, ਤੇ ਮੈਂ ਹਜੇ ਇੱਕ ਵਜੇ ਹੁਣ ਦਾਣਾ ਪਾਣੀ ਪਾ ਕੇ ਹਟਿਆ। ਹਜੇ ਮੂੰਹ ਹੱਥ ਧੋਣਾ ਠੰਡੇ ਪਾਣੀ ਨਾਲ ਇੱਧਰੋਂ ਹਨਾ, ਕਿਉਂਕਿ ਮੈਂ ਸਕੀਮ ਲਾ ਗਿਆ ਸੀ, ਮੈਂ ਪਹਿਲੀਆਂ 'ਚ ਹੀ ਘਰੇ ਆ ਕੇ ਰੋਟੀ ਰਾਟੀ ਖਾਇਆ, ਘਰ ਦਾ ਕੰਮ ਨਿਬੇੜਿਆ। ਮੈਨੂੰ ਪਤਾ ਸੀ ਮੁੜ ਕੇ ਆਹ ਟਾਈਮ ਤਾਂ ਫਿਰ ਭੁੱਖੇ ਹੀ ਮਰ ਜਾਂਗੇ ਆਪ ਹਨਾ। ਤੇ ਫਿਰ ਆ ਕੇ ਇੱਧਰ ਇਹਨਾਂ ਨੂੰ ਪਾਇਆ ਬਈ ਸਾਰੇ ਕਬੂਤਰਾਂ ਨੂੰ। ਹੁਣ ਚੀਕ ਚਿਹਾੜਾ ਪਈ ਜਾਂਦਾ ਕਬੂਤਰਾਂ ਦਾ ਹਨਾ, ਸਾਰਿਆਂ ਦਾ ਚੀਕੀ ਜਾਂਦੇ ਸਾਰੇ ਬੱਚਿਆਂ ਨੂੰ ਦੇਈ, ਮਤਲਬ ਬੱਚੇ ਚੀਕੀ ਜਾਂਦੇ, ਮਤਲਬ ਕਬੂਤਰ ਤਾਂ ਨਹੀਂ, ਦਾਣੇ ਦੂਣੇ ਮੰਗੀ ਜਾਂਦੇ ਮਾਂ ਪਿਓ ਤੋਂ ਦਾਣਾ ਪਾਣੀ। ਬਾਕੀ ਡਨ ਹੈ ਓਕੇ ਆ ਸਭ ਕੁਝ ਹਨਾ। ਤੇ ਅੱਜ ਬਾਈ ਤੋਂ ਲਿਆਂਦੇ ਆਪਾਂ ਕਬੂਤਰ ਨੌ, ਛੇ ਕਬੂਤਰ, ਤਿੰਨ ਕਬੂਤਰੀਆਂ। ਲਿਆਂਦੇ ਨਹੀਂ, ਬਾਈ ਨੇ ਆਪ ਦਿੱਤੇ ਆ, ਆਪ ਸੱਦ ਕੇ ਦਿੱਤੇ ਆ ਵੀ ਆ ਜਾ ਮਨਪ੍ਰੀਤ ਕਬੂਤਰ ਲੈ ਆ। ਪਹਿਲਾਂ ਵਾਲੇ ਹੋ ਗਏ ਚੌਦਾਂ ਤੇ ਹੁਣ ਤੇਈ ਕਬੂਤਰ ਹੋ ਗਏ ਆਪਣੇ ਬਾਈ ਵਾਲੇ, ਤੇਈ ਕਬੂਤਰ, ਠੀਕ ਹੈ ਜੀ। ਤੇਈ ਇਹ ਹੋ ਗਏ ਬਸ, ਤੇ ਤੇਈ ਇੱਕ ਵੱਡੇ ਆਪਣੇ ਰੱਖ ਲਾਂਗੇ ਮੇਨ ਮੇਨ, ਠੀਕ ਹੈ। ਤੇ ਬਸ ਜਾਂ ਤੇਈ ਨਹੀਂ, ਚੱਲ ਚੌਵੀ ਕ ਆਪਣੇ ਰੱਖ ਲਾਂਗੇ, ਬਾਰਾਂ ਕੁ ਵੱਡੀਆਂ ਕਬੂਤਰੀਆਂ, ਬਾਰਾਂ ਕੁ ਵੱਡੇ ਕਬੂਤਰ, ਤੇ ਬਹੁਤ ਹੈ ਬਸ, ਸਹੀ ਹੈ ਕਿ ਨਹੀਂ? ਤੇ ਬਾਕੀ ਫਿਰ ਕਰ ਲਾਂਗੇ ਆਪਾਂ ਹਿਸਾਬ ਕਿਤਾਬ। ਬਸ ਇੰਨੇ ਕੁ ਹੋ ਗਏ ਜਿਹਦਾ ਆਪਣੇ ਮੰਨ ਕੇ ਚਲੋ ਤੇਈ ਤੇ ਤੇਈ ਉਹਨੇ ਉਹੀ ਹੋ ਗਏ ਸੱਠ ਸੱਤਰ, ਹਾਂ ਹੋ ਗਏ। ਤੇ ਹਾਂ ਬਸ ਬਸ ਠੀਕ ਹੈ ਯਾਰ, ਕਮਲ ਜਾ ਨਾਮ ਰਾ ਮੈਂ ਬੜਾ ਮੈਂ ਆਪ ਉਲਝਿਆ ਨਾ, ਤੁਹਾਨੂੰ ਵੀ ਉਲਝਾ ਦਿੰਦਾ ਹੈਗਾ। Okay, bye bye, good night, ਸੌਂਦੇ, ਕੱਲ ਨੂੰ ਮਿਲਦੇ ਕੀ।